Punjab ਦੇ ਅੰਮ੍ਰਿਤਸਰ ਸਥਿਤ ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਦੇ ਕੈਂਪਸ 'ਚ ਇੱਕ ਨਿਹੰਗ ਸਿੰਘ ਨੇ ਹੰਗਾਮਾ ਕਰ ਦਿੱਤਾ। ਉਹ ਨੰਗੀ ਤਲਵਾਰ ਲੈ ਕੇ ਕੈਂਪਸ 'ਚ ਦਾਖਲ ਹੋਇਆ ਤੇ ਵਿਦਿਆਰਥੀਆਂ ਤੇ ਪ੍ਰਬੰਧਕਾਂ ਦੇ ਹੱਥ ਵੱਢਣ ਦੀ ਧਮਕੀ ਦੇਣ ਲੱਗਾ। ਇਸ ਸਾਰੀ ਘਟਨਾ ਦੀ ਇੱਕ ਵਿਦਿਆਰਥੀ ਨੇ ਸੋਸ਼ਲ ਮੀਡੀਆ ਤੇ ਵੀਡੀਓ ਵੀ ਅਪਲੋਡ ਕੀਤੀ ਹੈ ਤੇ ਸੰਸਥਾ ਪ੍ਰਸ਼ਾਸਨ, ਅੰਮ੍ਰਿਤਸਰ ਪ੍ਰਸ਼ਾਸਨ ਤੇ ਪੁਲਿਸ ਤੋਂ ਸੁਰੱਖਿਆ ਦੀ ਮੰਗ ਕੀਤੀ ਹੈ। ਦੱਸ ਦਈਏ ਕਿ ਇਹ ਘਟਨਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇੜੇ ਸਥਿਤ IIM Amritsar ਦੇ ਖੰਡਵਾਲਾ ਕੈਂਪਸ 'ਚ ਵਾਪਰੀ। ਇਹ ਵੀਡੀਓ ਕੁਝ ਦਿਨ ਪਹਿਲਾਂ ਦੀ ਹੈ, ਜਦੋਂ ਵਿਦਿਆਰਥੀਆਂ ਨੂੰ ਸੰਸਥਾ ਦੇ ਕੈਂਪਸ ਤੋਂ ਹੋਸਟਲ 'ਚ ਤਬਦੀਲ ਕੀਤਾ ਗਿਆ ਸੀ। ਇਸ ਦੌਰਾਨ ਇੱਕ ਸਿੱਖ ਨਿਹੰਗ ਬਾਣਾ ਪਹਿਨ ਕੇ ਤੇ ਹੱਥ 'ਚ ਤਲਵਾਰ ਲੈ ਕੇ ਅੰਦਰ ਦਾਖਲ ਹੋਇਆ। IIM ਦੇ ਵਿਦਿਆਰਥੀਆਂ ਦਾ ਕਹਿਣਾ ਹੈ ਕਿ ਜਿਵੇਂ ਹੀ ਨਿਹੰਗ ਸਿੰਘ ਪਹੁੰਚੇ ਤਾਂ ਉਹਨਾਂ ਨੇ ਪਹਿਲਾਂ ਗੇਟ ਤੇ ਖੜੇ ਸੁਰੱਖਿਆ ਗਾਰਡ ਦੀ ਕੁੱਟਮਾਰ ਕੀਤੀ ਤੇ ਫਿਰ ਤਲਵਾਰ ਨਾਲ ਧਮਕਾ ਕੇ ਕੈਂਪਸ 'ਚ ਦਾਖਲ ਹੋ ਗਿਆ। ਉਸਨੇ ਕੈਂਪਸ 'ਚ ਸਾਰਿਆਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ। ਇਸ ਤੋਂ ਬਾਅਦ ਉਹ ਬੱਸ 'ਚ ਸਵਾਰ ਹੋ ਗਿਆ, ਜਿੱਥੇ ਉਸਨੇ ਵਿਦਿਆਰਥੀਆਂ, ਸਟਾਫ ਤੇ ਬੱਸ ਡਰਾਈਵਰਾਂ ਨੂੰ ਧਮਕਾਇਆ। ਵਿਦਿਆਰਥੀਆਂ ਨੇ ਕਿਹਾ ਕਿ ਉਹ ਤੇ ਸਟਾਫ ਕੈਂਪਸ ਦੇ ਅੰਦਰ ਸਿਗਰਟ ਨਹੀਂ ਪੀ ਸਕਦੇ, ਇਸ ਕਰਕੇ ਵਿਦਿਆਰਥੀ ਕੈਂਪਸ ਦੇ ਬਾਹਰ ਜਾ ਕੇ ਸਿਗਰਟ ਪੀਂਦੇ ਨੇ, ਜਿਸ ਬਾਰੇ ਇਸ ਨਿਹੰਗ ਨੂੰ ਇਤਰਾਜ਼ ਸੀ। ਨਿਹੰਗ ਸਿੰਘ ਨੇ ਬੱਸ 'ਚ ਦਾਖਲ ਹੋ ਕੇ ਬਾਹਰ ਖੜਾ ਹੋ ਕੇ ਸਿਗਰਟ ਪੀਣ ਵਾਲਿਆਂ ਦੇ ਹੱਥ ਕੱਟਣ ਦੀ ਧਮਕੀ ਦਿੱਤੀ। ਸਾਰੀ ਘਟਨਾ ਦੀ ਵੀਡੀਓ ਵੀ ਸਾਹਮਣੇ ਆਈ ਹੈ। ਆਓ ਤੁਸੀਂ ਵੀ ਪਾਓ ਇਹਨਾਂ ਤਸਵੀਰਾਂ ਤੇ ਇੱਕ ਨਜ਼ਰ।
है ना, बाहर आ जाए। किसी को भी कोई दिक्कत है ना, बाहर आ जाए। मैं बाह उतार दूंगा उसकी, नहीं मानूंगा।
ਬਾਬਾ ਜੀ, ਉਹਨਾਂ ਨਾਲ ਗੱਲ ਕਰੋ।
ਠੀਕ ਹੈ, ਠੀਕ ਹੈ, ਕੋਈ ਗੱਲ
ਜੋ ਲਿਖਾਉਣਾ ਉਹਨਾਂ ਲਿਖਾ ਕੇ ਜਾਓ।
ਪਰ ਮੈਂ ਨਹੀਂ, ਵੇਖੋ ਮੇਰੀ ਗੱਲ ਸੁਣੋ, ਆਪਣਾ ਕੰਮ ਨਹੀਂ ਹੈਗਾ ਲਿਖਾਉਣਾ, ਆਪਾਂ ਬਾਂਹ ਲਾਹ ਦੇਣੀ ਆ। ਤੁਹਾਨੂੰ ਪਤਾ ਨਾ ਆ ਪਰਸੋਂ ਹੋਇਆ ਨਾ ਜੋ ਮਰਜੀ ਇਹਨਾਂ ਨੂੰ ਵਿਖਾ ਲਿਓ ਆਪਣਾ ਤੁਹਾਡੀ
ਚਲੋ ਦਿਹਾੜੀਦਾਰ ਆ।
ਮੂੰਹ ਵੱਲ ਧੂੰਆਂ ਮਾਰਦੇ।
ਮੇਰੀ ਗੱਲ ਤੇ ਸੁਣੋ, ਇਹ ਵੀ ਦਿਹਾੜੀਦਾਰ, ਅਸੀਂ ਵੀ ਦਿਹਾੜੀਦਾਰ ਆ, ਤੁਹਾਨੂੰ ਪਤਾ।
ਨਹੀਂ, ਤੁਹਾਡਾ
ਅਸੀਂ ਤਾਂ ਗਰੀਬ ਬੰਦੇ ਆ, ਅਸੀਂ ਤਾਂ ਇਹੋ ਕਰਕੇ ਖਾਣੀ ਆ। ਅਸੀਂ ਇਹਨਾਂ ਦੀ ਬੱਸ ਨਹੀਂ ਡੱਕ ਸਕਦੇ ਸਾਨੂੰ।
ਤੁਸੀਂ ਮੈਨੇਜਰ ਜੇ, ਤੁਹਾਨੂੰ ਨਹੀਂ ਪਤਾ ਇਹਦਾ ਕੀ ਚੱਲਣ ਡਿਆ ਹੈ ਨਾ, ਬਾਹਰ ਆ ਜਾਏ। किसी को भी कोई दिक्कत है ना, बाहर आ जाए। मैं बाह उतार दूंगा उसकी, नहीं मानूंगा।
ਬਾਬਾ ਜੀ, ਉਹਨਾਂ ਨਾਲ ਗੱਲ ਕਰੋ।
ਠੀਕ ਹੈ, ਠੀਕ ਹੈ, ਕੋਈ ਗੱਲ
ਜੋ ਲਿਖਾਉਣਾ ਉਹਨਾਂ ਲਿਖਾ ਕੇ ਜਾਓ।
ਪਰ ਮੈਂ ਨਹੀਂ, ਵੇਖੋ ਮੇਰੀ ਗੱਲ ਸੁਣੋ, ਆਪਣਾ ਕੰਮ ਨਹੀਂ ਹੈਗਾ ਲਿਖਾਉਣਾ, ਆਪਾਂ ਬਾਂਹ ਲਾਹ ਦੇਣੀ ਆ। ਤੁਹਾਨੂੰ ਪਤਾ ਨਾ ਆ ਪਰਸੋਂ ਹੋਇਆ ਨਾ ਜੋ ਮਰਜੀ ਇਹਨਾਂ ਨੂੰ ਵਿਖਾ ਲਿਓ ਆਪਣਾ ਤੁਹਾਡੀ
ਚਲੋ ਦਿਹਾੜੀਦਾਰ ਆ।
ਮੂੰਹ ਵੱਲ ਧੂੰਆਂ ਮਾਰਦੇ।
ਮੇਰੀ ਗੱਲ ਤੇ ਸੁਣੋ, ਇਹ ਵੀ ਦਿਹਾੜੀਦਾਰ, ਅਸੀਂ ਵੀ ਦਿਹਾੜੀਦਾਰ ਆ, ਤੁਹਾਨੂੰ ਪਤਾ।
ਨਹੀਂ, ਤੁਹਾਡਾ
ਅਸੀਂ ਤਾਂ ਗਰੀਬ ਬੰਦੇ ਆ, ਅਸੀਂ ਤਾਂ ਇਹੋ ਕਰਕੇ ਖਾਣੀ ਆ। ਅਸੀਂ ਇਹਨਾਂ ਦੀ ਬੱਸ ਨਹੀਂ ਡੱਕ ਸਕਦੇ ਸਾਨੂੰ।
ਤੁਸੀਂ ਮੈਨੇਜਰ ਜੇ, ਤੁਹਾਨੂੰ ਨਹੀਂ ਪਤਾ ਇਹਦਾ ਕੀ ਚੱਲਣ ਡਿਆ ਹੈ ਨਾ, ਬਾਹਰ ਆ ਜਾਏ। किसी को भी कोई दिक्कत है ना, बाहर आ जाए। मैं बाह उतार दूंगा उसकी, नहीं मानूंगा।
ਬਾਬਾ ਜੀ, ਉਹਨਾਂ ਨਾਲ ਗੱਲ ਕਰੋ।
ਠੀਕ ਹੈ, ਠੀਕ ਹੈ, ਕੋਈ ਗੱਲ
ਜੋ ਲਿਖਾਉਣਾ ਉਹਨਾਂ ਲਿਖਾ ਕੇ ਜਾਓ।
ਲਿਖਾਉਣਾ ਨਹੀਂ, ਵੇਖੋ ਮੇਰੀ ਗੱਲ ਸੁਣ, ਆਪਣਾ ਕੰਮ ਨਹੀਂ ਹੈਗਾ ਲਿਖਾਉਣਾ, ਆਪਾਂ ਬਾਂਹ ਲਾ ਦੇਣੀ ਆ।
ਪਰ ਮੈਂ ਉਹ ਆਪੇ
ਤੁਹਾਨੂੰ ਪਤਾ ਨਾ ਆ ਪਰਸੋਂ ਹੋਇਆ ਨਾ ਜੋ ਮਰਜੀ। ਚਲੋ ਠੀਕ ਹੈ। ਇਹਨਾਂ ਨੂੰ ਵਿਖਾ ਲਿਓ ਆਪਣਾ ਤੁਹਾਡੀ ਸਾਹਮਣੇ ਭੈਣ ਚੋ ਮੇਰੇ ਮੂੰਹ ਵੱਲ ਧੂੰਆਂ ਮਾਰਦੇ ਭੈਣ ਚੋਦ।
ਵਿਚਾਰਾ ਦਿਹਾੜੀਦਾਰ ਆ। ਮੇਰੀ ਗੱਲ ਤੇ ਸੁਣੋ, ਇਹ ਵੀ ਦਿਹਾੜੀਦਾਰ, ਅਸੀਂ ਵੀ ਦਿਹਾੜੀਦਾਰ ਆ, ਤੁਹਾਨੂੰ ਪਤਾ।
ਨਹੀਂ ਤੁਹਾਡਾ ਆਪਾਂ ਮੰਨਦੇ।
ਅਸੀਂ ਤਾਂ ਗਰੀਬ ਬੰਦੇ ਆ, ਅਸੀਂ ਤਾਂ ਇਹੋ ਕਰਕੇ ਖਾਣੀ ਆ। ਅਸੀਂ ਇਹਨਾਂ ਦੀ ਬੱਸ ਨਹੀਂ ਡੱਕ ਸਕਦੇ ਸਾਨੂੰ।
ਤੁਸੀਂ ਮੈਨੇਜਰ ਜੇ, ਤੁਹਾਨੂੰ ਨਹੀਂ ਪਤਾ ਇਹਦਾ ਕੀ ਚੱਲਣ ਡਿਆ।
Subscribe to One India channel and never miss an update.